ਆਪਾਂ ਵੀਰ ਜੀ ਪਹੁੰਚੇ ਹੁਣ maschio ਕੰਪਨੀ ਵਾਲਿਆਂ ਕੋਲ, ਤੇ ਇਹ ਤੁਸੀਂ ਜਿਹੜਾ ਪਿੱਛੇ ਵੇਖ ਰਹੇ ਜੇ, ਇਹ ਵੀ ਬੇਲਰ ਏ। ਇਹਦੇ ਬਾਰੇ ਵੀਰ ਜੀ ਤੁਸੀਂ ਸਾਨੂੰ ਜਾਣਕਾਰੀ ਦਿਆ ਜੇ।
ਹਾਂਜੀ, ਪਹਿਲਾਂ ਤਾਂ ਜੀ ਆਪ ਜੀ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੀ ਸਟਾਲ ਤੇ ਆਏ। ਇਹ ਜੀ ਸਾਡੀ ਕੰਪਨੀ ਦਾ ਇੱਕ ਰਾਉਂਡ ਬੇਲਰ ਆ। ਇਹਦੇ ਵਿੱਚ ਸਾਡੇ ਕੋਲ ਦੋ ਤਿੰਨ ਮਾਡਲ ਨੇ। ਇੱਕ ਸਾਡਾ ਸਾਰਿਆਂ ਤੋਂ ਛੋਟਾ ਮਾਡਲ ਆ ਜਾਂਦਾ ਐਂਟਰੀ, ਇਹ ਉਹਦਾ ਸੈਂਟਰ ਵਾਲਾ ਮਾਡਲ ਐਕਸਟ੍ਰੀਮ। ਇੱਕ ਆ ਜਾਂਦਾ ਐਕਸਟ੍ਰੀਮ 265 66, ਉਹ ਥੋੜਾ ਜਿਹਾ ਵੱਡੀ ਸੀਰੀਜ਼ 'ਚ ਆ ਜਾਂਦੇ ਨੇ। ਇਹ 75 ਹਾਰਸ ਪਾਵਰ ਟਰੈਕਟਰ ਤੇ ਚੱਲਦਾ ਜੀ।
ਠੀਕ ਆ।
ਠੀਕ ਹੈ ਜੀ। ਇਹਦੇ ਵਿੱਚ ਕੰਮ ਇਹਦਾ ਕੀ ਹੈ, ਇਹਨੇ ਪਰਾਲੀ ਨੂੰ ਰੋਲ ਬਣਾ ਦੇਣਾ।
ਠੀਕ ਆ।
ਇਹਦੇ ਵਿੱਚ ਕੀ ਹੁੰਦਾ, 50 ਸੈਂਟੀਮੀਟਰ ਤੋਂ ਲੈ ਕੇ ਤੁਸੀਂ 165 ਜਾਂ 180 ਤੱਕ ਇਹਦਾ ਡਾਇਆਮੀਟਰ ਰੱਖ ਸਕਦੇ ਹੋ ਸੈਂਟੀਮੀਟਰ।
ਓਕੇ।
ਠੀਕ ਹੈ, ਜਿਹਦਾ weight
ਮਤਲਬ ਉਨੀ ਵੱਡੀ ਗੱਠ ਦਾ ਕਹਿ ਰਹੇ ਤੁਸੀਂ?
ਕਰ ਸਕਦੇ ਜੀ।
ਠੀਕ ਆ। ਛੋਟੀ ਤੋਂ ਲੈ ਕੇ ਵੱਡੀ ਤੱਕ।
ਹਾਂ, ਇਹ ਵੇਰੀਏਬਲ ਚੈਂਬਰ ਹੈ ਜੀ।
ਓਕੇ।
ਵੇਰੀਏਬਲ ਦੇ ਵਿੱਚ ਕੀ ਹੁੰਦਾ, ਆਪਾਂ ਗੱਠ ਦਾ ਸਾਈਜ਼ ਆਪਣੇ ਅਕੋਰਡਿੰਗ ਘੱਟ ਵੱਧ ਰੱਖ ਸਕਦੇ ਹਾਂ। ਠੀਕ ਹੋ ਗਈ ਜੀ ਗੱਲ?
ਹਾਂਜੀ।
ਦੂਜੀ ਚੀਜ਼, ਇਹਦੇ ਵਾਸਤੇ ਟਰੈਕਟਰ 75 HP ਅਸੀਂ ਰਿਕਮੈਂਡ ਕਰਦੇ ਹਾਂ।
ਘੱਟ ਤੋਂ ਘੱਟ।
ਘੱਟ ਤੋਂ ਘੱਟ, ਕਿਉਂਕਿ ਇਹਦਾ ਕੰਮ ਕੀ ਹੁੰਦਾ, ਜਦ ਜਿਹੜਾ ਇਹਦਾ ਬੇਲ ਦਾ weight ਬਣਨਾ, ਹਾਂਜੀ, ਉਹ ਹਾਈਡ੍ਰੋਲਿਕ ਨਾਲ ਬਣਨਾ। ਜਦ ਛੋਟਾ ਟਰੈਕਟਰ ਹੋਊਗਾ, ਉਹਦੀ ਹਾਈਡ੍ਰੋਲਿਕ ਦੀ ਪਾਵਰ ਘੱਟ ਹੁੰਦੀ ਹੈ।
ਉਹਦਾ ਪ੍ਰੈਸ਼ਰ ਨਹੀਂ ਓਨਾ ਬਣਦਾ।
ਹਾਂ, ਇਹਦੇ ਵਿੱਚ ਜਦ ਪ੍ਰੈਸ਼ਰ ਪੂਰਾ ਹੋਊਗਾ ਤਾਂ ਬੇਲ ਦਾ weight ਆਪਣਾ ਵਧੀਆ ਰਹੂਗਾ, ਬਿਲਕੁਲ।
ਠੀਕ ਆ।
ਹਾਂਜੀ, ਹਾਂਜੀ।
ਇਹ ਜਿਹੜਾ ਇਹ ਮਿਡਲ ਮਾਡਲ ਆ, ਇੱਕ ਟੌਪ ਵਾਲਾ ਹੈ?
ਇਹ ਮਿਡਲ ਵਾਲਾ ਹੈ।
ਠੀਕ ਆ ਜੀ। ਹਾਂ। ਤੇ ਇਸ ਤੋਂ ਇੱਕ ਥੱਲੇ ਆ, ਇੱਕ ਇਸ ਤੋਂ ਉੱਪਰ ਆ।
ਹਾਂ, ਇਹਦੇ ਵਿੱਚ ਜਿਵੇਂ ਜਿਹੜਾ ਇਸ ਤੋਂ ਥੱਲੇ ਆ, ਹਾਂਜੀ, ਉਹਦੇ ਵਿੱਚ ਕੀ ਆ, ਉਹ ਫਿਕਸ ਚੈਂਬਰ ਮਾਡਲ ਹੈ ਸਾਡੇ ਕੋਲ।
ਠੀਕ ਆ।
ਜਿਹਦਾ ਆਪਾਂ ਬੇਲ ਦਾ ਡਾਇਆਮੀਟਰ ਨਾ ਤਾਂ ਘਟਾ ਸਕਦੇ ਹਾਂ, ਨਾ ਵਧਾ ਸਕਦੇ ਹਾਂ।
ਠੀਕ ਆ।
ਇਹਦੇ ਵਿੱਚ ਕੀ ਆ, ਇਹਦੇ ਚ ਆਪਾਂ ਘਟਾ ਵਧਾ ਸਕਦੇ ਹਾਂ। ਘਟਾ ਵਧਾ ਸਕਦੇ। ਦੂਜੀ ਚੀਜ਼ ਇਹਦੇ ਵਿੱਚ ਕੀ ਹੈ, ਇਹ ਸੈਮੀ ਆਟੋਮੈਟਿਕ ਹੈ।
Semi auto.
ਇਹਦੇ ਚ ਜਿਹੜਾ ਪ੍ਰੈਸ਼ਰ ਆ, ਉਹ ਆਪਾਂ ਰਿਮੋਟ ਤੋਂ ਦੇ ਸਕਦੇ ਹਾਂ, ਰਿਮੋਟ ਇਹਦੇ ਨਾਲ ਆਉਂਦਾ।
ਠੀਕ ਆ।
ਜਿਹੜੀ ਇਹਦੀ ਚੈਨਾਂ ਨੂੰ ਲੁਬਰੀਕੇਸ਼ਨ ਆ, ਉਹ ਆਟੋਮੈਟਿਕ ਆ। ਆਹ ਇਹਦਾ ਫੰਕਸ਼ਨ, ਇਹਦੇ ਵਿੱਚ ਤੇਲ ਪੈ ਜਾਣਾ। ਹਾਂਜੀ। ਆਹ ਸਾਰੀਆਂ ਇਹਦੇ ਪਾਈਪਾਂ ਲੱਗੀਆਂ ਹੋਈਆਂ ਨੇ, ਇਸ ਚੈਨ ਨੂੰ ਇੱਧਰ, ਇੱਧਰ, ਆਹ ਸਾਰੀ ਸਪਲਾਈ ਪਰਲੀ ਸਾਈਡ ਵੀ ਇੱਦਾਂ ਹੀ ਸੇਮ ਜਾਂਦੀ ਆ।
ਠੀਕ ਆ।
ਇਹਨੂੰ ਆਟੋਮੈਟਿਕ ਗਰੀਸ, ਤੇਲ ਜਾਣਾ ਜੀ।
ਓਕੇ, ਆਟੋਮੈਟਿਕ ਜਾਣਾ ਜੀ।
ਆਟੋਮੈਟਿਕ।
ਠੀਕ ਆ। ਤੇ ਜਿਹੜਾ ਇਸ ਤੋਂ ਟੌਪ ਵਾਲਾ ਮਾਡਲ, ਉਹਦੀ ਕੀ ਖੂਬੀ ਆ?
ਉਹ ਸਾਰਾ ਹੀ ਫੁੱਲੀ ਆਟੋਮੈਟਿਕ ਆ, ਉਹਦੇ ਵਿੱਚ ਗਰੀਸ ਵੀ ਆਟੋਮੈਟਿਕ ਆ।
ਓਕੇ।
ਠੀਕ ਹੈ ਜੀ, ਉਹਦੇ ਵਿੱਚ ਹਾਈਡ੍ਰੋਲਿਕ ਵੀ ਇਲੈਕਟ੍ਰੋਨਿਕ ਹੈ ਸਾਰਾ।
ਠੀਕ ਆ।
ਤੇ ਆਇਲ ਤਾਂ ਆਟੋਮੈਟਿਕ ਹੈਗਾ ਹੀ ਹੈਗਾ।
ਠੀਕ ਆ। ਬਿਲਕੁਲ, ਮਤਲਬ ਗਰੀਸ ਇੱਕ ਜਗ੍ਹਾ ਤੁਸੀਂ ਬਾਕਸ ਦੇ ਵਿੱਚ ਪਾ ਦੇਣੀ, ਚੱਕ ਲੈਣੀ ਜਦੋਂ।
ਬਾਕਸ ਦੇ ਵਿੱਚ ਪਾ ਦੇਣਾ, ਉਹਦਾ ਨਾਲ ਦੀ ਨਾਲ ਟਾਈਮਰ ਸੈੱਟ ਹੋ ਜਾਣਾ।
ਠੀਕ ਆ।
ਇੰਨੇ ਟਾਈਮ ਬਾਅਦ ਸਾਰੇ ਪੁਆਇੰਟਾਂ ਨੂੰ ਤੁਸੀਂ ਗਰੀਸ ਦੇ ਦਿਓ।
ਗਰੀਸ ਦੇ ਦਿਓ ਆਟੋਮੈਟਿਕ।
ਬਿਲਕੁਲ, ਬਿਲਕੁਲ।
ਠੀਕ ਆ। ਤੇ ਇਹ ਜਿਹੜਾ ਇਹਦਾ ਰੇਟ ਕੀ ਆ, ਜਿਹੜਾ ਮਿਡਲ ਵਾਲਾ ਜੀ?
ਇਹਦਾ ਰੇਟ ਹੈਗਾ ਜੀ ਇਸ ਟਾਈਮ 33 ਲੱਖ ਰੁਪਏ।
33 ਲੱਖ ਰੁਪਈਆ। ਤੇ ਜਿਹੜਾ ਟੌਪ ਵਾਲਾ?
ਉਹ ਹੈਗਾ ਜੀ 40-45 ਦੇ ਆਸ-ਪਾਸ।
ਤੇ ਜਿਹੜਾ ਇਸ ਤੋਂ ਥੱਲੇ ਵਾਲਾ ਜਿਹੜਾ ਉਹ 20 22 ਦੇ ਆਸ-ਪਾਸ।
ਉਹ 20-22 ਦੇ ਆਸ-ਪਾਸ। ਬਿਲਕੁਲ।
ਤੇ ਇਹਦੀ ਕੋਈ ਸਬਸਿਡੀ ਵੀ ਤੁਸੀਂ ਦਿੰਦੇ ਆ?
ਸਬਸਿਡੀ ਇਹਦੀ ਸਰਕਾਰ ਵੱਲੋਂ ਹੈਗੀ ਹੈ ਜੀ, ਜਿਹੜਾ ਤਾਂ ਇੰਡੀਵਿਜੂਅਲ ਹੈ, ਉਹਦੇ ਤੇ ਤਾਂ ਹੈਗੀ ਹੈ ਜੀ 9 ਲੱਖ ਤੇ ਸਮਥਿੰਗ ਹੈ ਕੁਛ।
ਹਾਂਜੀ, ਜਿਹੜਾ ਟੌਪ ਵਾਲਾ 9 ਲੱਖ ਰੁਪਈਆ।
ਹਾਂਜੀ ਹਾਂਜੀ ਹਾਂ, 9 ਲੱਖ ਰੁਪਈਆ। ਜਿਹੜਾ ਗਰੁੱਪ ਆ ਗਿਆ, ਗਰੁੱਪ ਦੇ ਵਿੱਚ ਫਿਰ ਜ਼ਿਆਦਾ ਹੈ ਜੀ, ਉਹ 80%।
ਠੀਕ, ਗਰੁੱਪ ਦੇ ਵਿੱਚ ਕਿੰਨੇ, ਉਹਦਾ ਕੀ ਸਿਸਟਮ ਹੁੰਦਾ, ਉਹ ਮਾੜਾ ਜਿਹਾ ਤੁਸੀਂ ਦੱਸੋ।
ਗਰੁੱਪ ਦੇ ਵਿੱਚ ਇਹ ਹੁੰਦਾ ਵੀ ਜਿਵੇਂ ਆਪਾਂ ਫਾਰਮਰ ਦੋ ਤਿੰਨ ਇਕੱਠੇ ਹੋ ਗਏ, ਉਹਨਾਂ ਨੇ ਇੱਕ ਗਰੁੱਪ ਮੈਨੂਫੈਕਚਰ ਕਰ ਲਿਆ।
ਹਾਂਜੀ।
ਉਹਦੇ ਵਿੱਚ ਵੀ ਤੁਸੀਂ ਬੇਲਰ ਲੈ ਰਹੇ ਆ, ਰੈਕ ਲੈ ਰਹੇ ਆ, ਜੋ ਵੀ ਇੰਪਲੀਮੈਂਟ ਇਹਦੇ ਵਿੱਚ, ਜਿਵੇਂ ਮਲਚਰ, ਸੁਪਰ ਸੀਡਰ, ਸਾਰਾ ਕੁਝ ਉਹਦੇ ਵਿੱਚ ਕਵਰ ਹੋ ਜਾਂਦਾ ਜੀ ਇੱਕ ਗਰੁੱਪ ਦੇ।
ਨਹੀਂ, ਮਤਲਬ ਉਹਦਾ ਇਹ ਮਿਨੀਮਮ ਕਿੰਨੀ ਅਮਾਉਂਟ ਤੁਸੀਂ ਸਪੈਂਡ ਕਰੋਗੇ ਤੇ ਉਹ ਗਰੁੱਪ ਬਣਨਾ?
ਉਹ 30 ਲੱਖ ਦੇ ਆਸ-ਪਾਸ ਹੁੰਦਾ, ਇੱਕ 30 ਦਾ ਹੁੰਦਾ, ਇੱਕ ਉਸ ਤੋਂ ਅੱਪ ਵਾਲਾ ਹੁੰਦਾ ਜੀ।
ਠੀਕ ਆ, ਮਤਲਬ ਜੇ ਇਹ ਲੈਂਦੇ ਆ, ਇਹਦੀ 9 ਲੱਖ ਰੁਪਇਆ ਸਬਸਿਡੀ ਆ ਕਿ ਟੌਪ ਵਾਲੇ ਦੀ ਕਿ ਇਹਦੀ?
ਬਿਲਕੁਲ। ਹਾਂਜੀ ਹਾਂਜੀ ਹਾਂ, ਸਬਸਿਡੀ ਇਹਦੀ।
ਇਹਦੀ 9 ਲੱਖ ਰੁਪਇਆ ਤੇ ਟੌਪ ਵਾਲੇ ਦੀ
ਹਾਂ, ਇਹਦੀ 9 ਲੱਖ ਦੇ, 9 ਲੱਖ ਤੋਂ ਉੱਪਰ ਆ ਥੋੜੇ ਜਿਹੇ ਪੈਸੇ।
ਠੀਕ ਆ, ਸਬਸਿਡੀ ਆ।
ਬਿਲਕੁਲ
ਮਤਲਬ ਇਹ 33 ਲੱਖ ਦਾ, ਇਹ 24 ਲੱਖ ਦਾ ਪਊਗਾ ਜੇ ਬੰਦਾ ਲੈਂਦਾ, 24 ਲੱਖ ਦਾ।
ਬਿਲਕੁਲ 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 ਬਿਲਕੁਲ।
ਠੀਕ ਆ।
ਬਾਕੀ ਤਕਨੀਕ ਬਾਹਰ ਦੀ ਆ, ਕੋਈ ਜ਼ਿਆਦਾ ਬ੍ਰੇਕਡਾਊਨ ਨਹੀਂ ਹੈਗਾ, ਸਰਵਿਸ ਦੀ ਟੀਮ ਹੈਗੀ ਆ ਕੰਪਨੀ ਦੀ।
ਜੇ ਕੋਈ ਵੀ ਨੁਕਸ ਪੈਂਦਾ, ਕੰਪਨੀ ਮਤਲਬ ਉੱਥੇ ਆਊਗੀ ਆਪਣੇ ਕਿ ਆਪਾਂ ਨੂੰ ਮਤਲਬ ਕੰਪਨੀ ਤੱਕ ਅਪਰੋਚ ਕਰਨੀ ਪਊਗੀ?
ਹਾਂਜੀ ਹਾਂਜੀ, ਸਾਡਾ ਸਿਸਟਮ ਕੰਪਨੀ ਦਾ, ਜਦੋਂ ਅਸੀਂ ਬੇਲਰ ਦਿੰਨੇ ਆ ਨਵਾਂ, ਪਹਿਲੇ ਦਿਨ ਅਸੀਂ ਫਾਰਮਰ ਨਾਲ ਚਲਵਾ ਕੇ ਆਉਂਦੇ ਆ।
ਹਾਂਜੀ, ਠੀਕ ਆ।
ਇਹਦੀਆਂ ਸੈਟਿੰਗਾਂ ਹੁੰਦੀਆਂ ਨੇ ਸਾਰੀਆਂ, ਰਿਮੋਟ ਤੇ ਚੱਲਣਾ ਹੁੰਦਾ ਉਹਦਾ, ਉਹਨੂੰ ਅਸੀਂ ਫਾਰਮਰ ਨੂੰ ਕੱਲੀ ਕੱਲੀ ਚੀਜ਼ ਬਰੀਫਲੀ ਸਮਝਾ ਕੇ ਆਉਂਦੇ ਆ।
ਰਿਮੋਟ ਤੇ। ਠੀਕ ਆ।
ਫਿਰ ਵੀ ਕਈ ਵਾਰੀ ਕੀ ਹੁੰਦਾ, ਜਦੋਂ ਨਵਾਂ ਬੰਦਾ ਆਉਂਦਾ, ਇਹ ਚੀਜ਼ ਨਵੀਂ ਆ, ਉਹਨੂੰ ਨਹੀਂ ਵੀ ਸਮਝ ਲੱਗਦੀ ਤਾਂ ਹੈਂਡਲ ਨਾਲ ਦੀ ਨਾਲ ਅਸੀਂ ਕਰਦੇ ਰਹਿੰਦੇ ਹਾਂ।
ਉਹਨੇ ਹਾਂਜੀ, ਠੀਕ ਆ। ਤੇ ਜੇ ਕੁਝ ਵੀ ਉੱਥੇ ਬ੍ਰੇਕਡਾਊਨ ਹੁੰਦਾ ਵਾ, ਉਹ ਮਤਲਬ ਕੰਪਨੀ ਉੱਥੇ ਰੀਚ ਕਰੂਗੀ ਜਿੱਥੇ ਕਿਤੇ ਵੀ ਰੀਚ ਕਰੂਗੀ।
ਬਿਲਕੁਲ ਜੀ ਬਿਲਕੁਲ ਜੀ ਬਿਲਕੁਲ ਬਿਲਕੁਲ, ਫੀਲਡ ਦੇ ਵਿੱਚ ਰੀਚ ਕਰਦੀ ਹੈ।
ਤੇ ਕਿੰਨੇ ਦਿਨ ਦੇ ਵਿੱਚ, ਮਤਲਬ ਜੇ ਅੱਜ ਸਪੋਜ਼ ਕਰੋ ਬ੍ਰੇਕਡਾਊਨ ਹੋ ਜਾਂਦਾ, ਕਿੰਨੇ ਟਾਈਮ ਦੇ ਵਿੱਚ ਮਤਲਬ ਕੰਪਨੀ?
ਬ੍ਰੇਕਡਾਊਨ ਮੰਨ ਲਓ ਜੀ, ਮੰਨ ਲਓ ਅੱਜ ਮਸ਼ੀਨ ਇਸ ਟਾਈਮ ਚੱਲ ਰਹੀ ਆ, ਪੋਸੀਬਿਲਿਟੀ ਤਾਂ ਇਹ ਹੁੰਦੀ ਹੈ ਵੀ ਟਾਈਮਲੀ ਪਹੁੰਚਿਆ ਜਾਵੇ।
ਹਾਂਜੀ ਹਾਂਜੀ
ਬਾਈ ਚਾਂਸ ਵੀ ਆਹ ਲੋਕੇਸ਼ਨ ਲੁਧਿਆਣਾ, ਇੱਕ ਜਿਹੜਾ ਸਰਵਿਸ ਇੰਜੀਨੀਅਰ ਆ ਸਾਡਾ ਮੁਕਤਸਰ ਵਾਲੀ ਬੈਲਟ 'ਚ ਫਿਰਦਾ, 3 ਘੰਟੇ ਦਾ ਉਧਰੋਂ ਮੰਨ ਲਓ ਵੀ ਇੱਧਰ ਸਫ਼ਰ ਹੈਗਾ 3 3.5 ਘੰਟੇ, ਉਹ ਜ਼ਰੂਰ ਲੱਗ ਸਕਦਾ।
ਹਾਂਜੀ, ਠੀਕ ਆ, ਠੀਕ ਆ।
ਬਾਹਲਾ ਲੰਮੇ ਨਹੀਂ ਕਹਿ ਸਕਦੇ ਵੀ ਆਪਾਂ ਬਾਹਲੀ ਆਪਾਂ ਛੇਤੀ ਦੀ ਕਮਿਟਮੈਂਟ ਵੀ ਨਹੀਂ ਕਰਦੇ, ਕਈ ਵਾਰੀ ਟਾਈਮ ਲੱਗ ਵੀ ਜਾਂਦਾ।
ਮਤਲਬ ਤੁਹਾਡੇ ਜਿਹੜੇ ਇੰਜੀਨੀਅਰ ਇੱਕ ਮੁਕਤਸਰ ਸਾਹਿਬ ਆ, ਮਤਲਬ ਨਹੀਂ ਤੁਹਾਡੇ ਵੈਸੇ, ਹਾਂਜੀ
ਮੰਨ ਲਓ ਵੀ ਐਜ਼ ਪਰ ਕੰਡੀਸ਼ਨ ਕਹਿ ਰਿਹਾ ਮੈਂ ਵੀ ਜਦ ਉੱਧਰ ਵੀ ਚੱਲ ਰਹੀ ਆ, ਫੋਰ ਐਗਜ਼ਾਮਪਲ।
ਹਾਂਜੀ ਹਾਂਜੀ, ਫੋਰ ਐਗਜ਼ਾਮਪਲ ਤੁਸੀਂ ਕਹਿ ਰਹੇ ਆ, ਮਤਲਬ ਤੁਸੀਂ 24 ਘੰਟੇ ਤੱਕ ਰੀਚ ਕਰ ਸਕਦੇ ਹੋ।
ਬਿਲਕੁਲ ਰੀਚ ਕਰ ਸਕਦੇ, ਬਿਲਕੁਲ ਜੀ।
ਠੀਕ ਆ ਜੀ।
ਹਾਂਜੀ ਹਾਂਜੀ ਹਾਂ, ਅਸੀਂ ਮੰਨ ਲਓ ਜਿਹੜਾ ਡੀਲਰ ਵੀ ਇਹਨੂੰ ਸੇਲ ਕਰਦਾ, ਉਹਦੇ ਕੋਲ ਵੀ ਟੀਮ ਰੱਖੀ ਹੁੰਦੀ ਆ, ਅਸੀਂ ਉਹਨਾਂ ਨੂੰ ਟ੍ਰੇਨਿੰਗ ਵੀ ਦਿੱਤੀ ਹੋਈ ਆ, ਖੁਦ ਵੀ ਅਸੀਂ ਹੈਗੇ ਆਪ, ਹਾਂ ਅਸੀਂ ਆਪ ਵੀ ਜਾਂਦੇ ਹਾਂ।
ਹਾਂਜੀ, ਓਕੇ। ਤੁਸੀਂ ਖੁਦ ਵੀ? ਉਹ ਠੀਕ ਆ,
ਹਾਂਜੀ ਹਾਂਜੀ ਹਾਂ, ਸਰਵਿਸ ਕਰਨੀ ਕੋਈ ਕਮੀ ਨਹੀਂ ਆਉਂਦੀ।
ਠੀਕ ਆ ਜੀ।
ਬਿਲਕੁਲ।
ਤੇ ਉਹ ਮਤਲਬ ਇਹ ਕਿੰਨਾ ਟਾਈਮ ਇਹ ਸਰਵਿਸ ਜਿਹੜੀ ਉਹਦੇ ਕੋਈ ਚਾਰਜੇਸ ਵੀ ਹੁੰਦੇ ਆ ਜਦੋਂ ਆਪਾਂ
ਨਹੀਂ ਨਹੀਂ ਜੀ, ਜਿੰਨਾ ਚਿਰ ਤਾਂ ਮਸ਼ੀਨ ਵਾਰੰਟੀ ਦੇ ਵਿੱਚ ਆ, ਦੇਖੋ 1 ਸਾਲ ਇਹਦੀ ਵਾਰੰਟੀ ਹੁੰਦੀ ਆ, ਓਨਾ ਚਿਰ ਤਾਂ ਅਸੀਂ ਫਾਰਮਰ ਨੂੰ ਫੁੱਲ ਸਪੋਰਟ ਕਰਦੇ ਹਾਂ, ਉਹਦੇ ਤੋਂ 0% ਅਸੀਂ ਲੇਬਰ ਲੈਂਦੇ ਹਾਂ।
1 ਸਾਲ ਵਾਰੰਟੀ 0%। ਹਾਂਜੀ,
ਠੀਕ ਆ, ਉਸ ਤੋਂ ਬਾਅਦ ਉਹਦੇ ਕੰਮ ਦੇ ਹਿਸਾਬ ਨਾਲ ਹੁੰਦਾ ਵੀ ਉਹਦਾ ਕੀ ਲੇਬਰ ਨਿਕਲ ਰਹੀ ਹੈ, ਕਿੰਨਾ ਕੰਮ ਨਿਕਲ ਰਿਹਾ, ਕੀ ਹੈ, ਹਾਂ ਉਹਦੇ ਹਿਸਾਬ ਨਾਲ।
ਠੀਕ ਆ, ਉਹਦੇ ਸਪੇਅਰ ਪਾਰਟ ਦੇ ਹਿਸਾਬ ਨਾਲ ਜੋ ਵੀ।
ਬਿਲਕੁਲ ਬਿਲਕੁਲ।
ਠੀਕ ਆ।
ਹਾਂਜੀ।
ਪਰ ਇਹਨਾਂ ਨੂੰ ਜਿੱਦਾਂ ਇਹ ਬਾਹਰ ਦੀ ਤਕਨੀਕ, ਇਹਨਾਂ ਨੂੰ ਕੁਝ ਹੁੰਦਾ ਵੀ ਨਹੀਂ ਹੋਣਾ ਛੇਤੀ ਕਿਤੇ ਦਾ।
ਨਹੀਂ, ਛੇਤੀ ਕਿਤੇ ਕੁਝ ਨਹੀਂ ਹੁੰਦਾ, ਕਿਉਂਕਿ ਕਈ ਵਾਰੀ ਕੀ ਹੁੰਦਾ, ਅਣਗਹਿਲੀ ਕੋਈ ਮਾੜੀ ਮੋਟਰ ਕਰ ਜੇ ਬੰਦਾ।
ਹਾਂਜੀ, ਕੋਈ ਮਤਲਬ ਜਿਹੜੇ ਚਲਾਉਣ ਵਾਲੇ ਤੋਂ ਹੋ ਗਈ ਕੁਛ ਕਿਸੇ, ਹਾਂਜੀ, ਉਹ ਤਾਂ ਹੋ ਜਾਂਦਾ।
ਜਾਂ ਕੋਈ ਆ ਮੇਨਟੇਨੈਂਸ ਜਿਹੜੀ ਡੇਲੀ ਦੀ, ਉਹ 'ਚ ਬੰਦਾ ਧਿਆਨ ਦੇਣੋਂ ਹਟ ਜੇ, ਕੁਝ ਵੀ ਹੈ ਜੀ।
ਠੀਕ ਆ।
ਉਹਦੇ ਨਾਲ ਹੋ ਸਕਦਾ ਜੀ।
ਓਕੇ, ਜਦੋਂ ਆਪਾਂ ਇਹਨੂੰ ਚਲਾਉਣਾ ਸੁਬਾ, ਮਤਲਬ ਡੇਲੀ ਲਾ ਲਓ ਸਪੋਜ਼ ਜਦੋਂ ਸੀਜ਼ਨ ਦੇ ਵਿੱਚ ਇਹਦੀਆਂ ਕੋਈ ਚੀਜ਼ਾਂ, ਜਿੱਦਾਂ ਆਪਾਂ ਹੁਣ ਟਰੈਕਟਰ ਚਲਾਉਣੇ ਆ, ਕੋਈ ਤੇਲ ਪਾਣੀ ਚੈੱਕ ਕਰਦੇ ਆ, ਸਾਰੀਆਂ ਚੀਜ਼ਾਂ ਆਪਾਂ ਚੈੱਕ ਕਰਦੇ, ਇਹਦਾ ਵੀ ਕੋਈ ਚੈੱਕ ਕਰਨ ਵਾਲਾ ਹੁੰਦਾ ਕਿ ਨਹੀਂ?
ਇਹਦਾ ਜੀ ਜਦੋਂ ਮੰਨ ਲਓ ਵੀ ਇੱਕ ਵਾਰੀ ਲਿਆ ਕੇ ਖਲਤੀ, ਚੱਲ ਸਵੇਰੇ ਜਦੋਂ ਆਪਾਂ ਚਲਾਉਣਾ ਇਹਨੂੰ, ਇਹਦੇ ਵਿੱਚ ਅਸੀਂ ਫਾਰਮਰ ਨੂੰ ਕੀ ਕਹਿੰਦੇ ਵੀ ਇਹਦੀਆਂ ਚੈਨਾਂ ਚੈੱਕ ਕਰੋ।
ਹਾਂਜੀ, ਚੈਨਾ।
ਤੁਹਾਡੀਆਂ ਚੈਨਾਂ ਢਿੱਲੀਆਂ ਤਾਂ ਨਹੀਂ ਹੈਗੀਆਂ।
ਹਾਂਜੀ।
ਫਿਰ ਇਹਦੇ ਸਾਰੇ ਗਰੀਸ ਪੁਆਇੰਟ ਗਰੀਸ ਕਰੋ।
ਠੀਕ ਆ।
ਹੋਰ ਵੀ ਇਹਦੇ ਵਿੱਚ ਗੇਟ ਖੋਲ ਕੇ ਪਿੱਛੋਂ ਚੈੱਕ ਕਰੋ ਵੀ ਇਹਦਾ ਕੀ ਹੈਗਾ, ਕੋਈ ਚੀਜ਼ ਕੋਈ ਤੁਹਾਨੂੰ ਅੱਗੇ ਪਿੱਛੇ ਨਾ ਨਜ਼ਰ ਆ ਰਹੀ ਹੋਵੇ, ਕੋਈ ਚੀਜ਼ ਟੁੱਟੀ ਭੱਜੀ ਨਾ ਦਿਖਾਈ ਦਿੰਦੀ ਹੋਵੇ।
ਲੱਗਦੀ ਹੋਵੇ ਜੀ। ਠੀਕ ਆ।
ਠੀਕ ਹੈ ਜੀ, ਉਹ ਚੀਜ਼ ਚੈੱਕ ਕਰੋ ਜ਼ਰੂਰ।
ਠੀਕ।
ਬਾਕੀ ਇਹ ਜਿਹੜਾ ਮਾਡਲ ਹੈ, ਇਹ ਸਾਡਾ ਰੋਟਰ ਵਾਲਾ ਮਾਡਲ ਹੈ, ਇਹਨੂੰ HTR model ਬੋਲ ਦਿੰਦੇ ਆ।
ਠੀਕ। HPR model.
ਹਾਂ, ਇੱਕ ਸਾਡਾ HTI model ਹੈ ਜਿਹਦੇ ਵਿੱਚ ਫੀਡਰ ਫੋਰਕ ਟਾਈਪ ਹੈ।
Okay. ਓਕੇ।
ਉਹਦੀ ਮੇਨਟੇਨੈਂਸ ਹੁੰਦੀ ਹੈ ਵੀ ਜਿਹੜੀ ਉਹਦੇ ਕੁਝ ਬੈਰਿੰਗ ਹੁੰਦੇ ਨੇ ਜਿਹੜੇ 3000 3500 ਬਾਅਦ ਅਸੀਂ ਬਦਲਣ ਨੂੰ ਕਹਿੰਦੇ ਆ।
ਬਦਲਨੇ ਪੈਂਦੇ।
ਫਿਰ ਇਹਦੇ ਵਿੱਚ ਬੈਲਟਾਂ ਚੱਲਦੀਆਂ ਨੇ ਜੀ 6।
ਠੀਕ ਆ।
ਇਸ ਟਾਈਮ ਆਪਣੇ ਕੋਲ ਟਰੈਕਟਰ ਨਹੀਂ ਹੈ, ਨਹੀਂ ਤੁਹਾਨੂੰ ਗੇਟ ਖੋਲ ਕੇ ਵੀ ਦਿਖਾ ਦਿੰਦੇ।
ਓਕੇ।
ਇਹਦੇ ਵਿੱਚ 6 ਬੈਲਟਾਂ ਨੇ, ਉਹਦੇ ਵਿੱਚ ਬੈਲਟ ਨੂੰ ਜੁਆਇੰਟ ਪਾਇਆ ਹੁੰਦਾ, ਜੁਆਇੰਟ ਦੇ ਵਿੱਚ ਤਾਰ ਲਗਾਈ ਹੁੰਦੀ ਆ, ਉਹ ਹਰੇਕ 400 ਗੱਠ ਬਾਅਦ ਅਸੀਂ ਕਹਿੰਦੇ ਆ ਵੀ ਬਦਲ ਦਿਓ।
ਅੱਛਾ। ਠੀਕ ਹੈ। 400 ਰਕਬਾ ਕਿ 400 ਘੰਟਾ?
400 ਗੱਠ, 400 ਬੇਲਾਂ, 400 ਬੇਲ।
400 ਘੱਟ, 400 ਬੇਲ, ਠੀਕ ਆ।
ਇਹਦੇ ਵਿੱਚ ਕਾਊਂਟਰ ਲੱਗਿਆ, ਇੱਕ ਦਿਨ ਦੀ ਕਿੰਨੀ ਬੇਲ ਬਣਦੀ ਹੈ ਜਾਂ ਘੰਟੇ ਦੀ ਕਿੰਨੀ ਬਣਦੀ ਹੈ ਜਾਂ ਪੂਰੇ ਸੀਜ਼ਨ ਦੀ ਕਿੰਨੀ ਬਣ ਗਈ, ਉਹਦਾ ਕਾਊਂਟਰ ਹੁੰਦਾ, ਸਾਰੀ ਬੇਲ ਇਹਦੇ ਵਿੱਚ ਕਾਊਂਟ ਹੋ ਜਾਂਦੀ ਹੈ।
ਹਾਂਜੀ। ਠੀਕ ਆ। ਠੀਕ ਆ।
ਬਿਲਕੁਲ ਹਾਂਜੀ ਹਾਂਜੀ।
ਠੀਕ।